ਮਿਲਿਆ ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ
ਭਾਜੀ, ਭਾਜੀ, ਭਾਜੀ।
ਮੇਰਾ ਨਾਮ ਐਡਵੋਕੇਟ ਰਿਤੂਰਾਜ ਸਿੰਘ ਸੰਧੂ ਹੈ। ਅੱਜ NSA ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦ ਅਕਿਊਜ਼ਡ ਪੇਸ਼ ਕੀਤੇ ਨੇ, ਜਿਨ੍ਹਾਂ ਚੋਂ ਬਸੰਤ ਸਿੰਘ ਜੀ, ਗੁਰਮੀਤ ਸਿੰਘ ਜੀ, ਦਲਜੀਤ ਕਲਸੀ ਜੀ, ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਣੇ ਸੀਗੇ। ਪੁਲਿਸ ਵੱਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀਗੀ, ਪਰ ਇਹਨਾਂ ਨੂੰ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਇਹਨਾਂ ਕੋਲ ਬਰਾਮਦ ਕਰਨਾ ਜਾਂ ਕਿਸ ਤਰੀਕੇ ਦੀ ਰਿਮਾਂਡ ਮੰਗ?
ਦੇਖੋ, ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ, ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੌਣ ਕੌਣ ਸ਼ਾਮਲ ਸੀਗਾ। ਹਾਂਜੀ, ਇਸ ਬੇਸ ਉੱਪਰ ਉਹਨਾਂ ਨੂੰ 4 ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਜੀ।
ਸਿਰਫ ਅਜਨਾਲੇ ਵਾਲੇ ਮਾਮਲੇ 'ਚ ਹੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਮਾਮਲਾ?
ਨਹੀਂ, ਸਿਰਫ ਅਜਨਾਲੇ ਵਾਲਾ 39 ਨੰਬਰ FIR 'ਚ ਪੇਸ਼ ਕੀਤਾ ਗਿਆ ਜੀ।
ਠੀਕ ਹੈ।
ਲਓ ਯਾਰ ਮਾਈਕ। ਉਹ ਇੱਕ ਮਿੰਟ ਭਾਈ, ਇੱਕ ਮਿੰਟ, ਕੋਈ ਗੱਲ ਨਹੀਂ, ਆਰਾਮ ਆਰਾਮ ਨਾਲ ਕਰੋ।
ਹਾਂਜੀ ਸਰ।
ਇੱਕ ਮਿੰਟ, ਇੱਕ ਮਿੰਟ। ਇਹ ਆਪਣਾ ਜੀ ਸਰ, ਜਿਹੜਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਅੱਜ ਜਿਹੜੇ ਪਹਿਲਾਂ NSA ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ 7 ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ।
ਜੀ ਸਰ, ਕੀ ਪਲੀ ਕੀ ਪੇਸ਼ ਕੀਤੀ
ਕੀ ਨਾਮ ਹੈ ਜੀ ਪਹਿਲਾਂ ਸੱਤ ਬੰਦਿਆਂ ਦੇ ਕੀ ਨਾਮ ਹੈ ਜੀ?
ਸਰ?
ਸਰ, ਇਹਨਾਂ ਤੋਂ ਪਹਿਲਾਂ, ਸਰ, ਪਹਿਲਾਂ ਕਿੱਥੇ, ਸਰ, ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲੈਂਦੇ ਨੇ?
ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ NSA ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਮਿਲਿਆ।
ਜੀ। ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਝ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ NSA, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ?
ਹਾਂਜੀ, ਬਿਲਕੁਲ। ਇਹ FIR ਦੇ ਵਿੱਚ 39/23, ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ
ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਦੱਸ ਦਿਓ ਤੇ ਜਿਹੜਾ ਰਿਮਾਂਡ ਮਿਲਿਆ ਉਹਦੇ ਬਾਰੇ ਦੱਸ ਦਿਓ।
ਮੇਰਾ ਨਾਮ
ਭਾਜੀ, ਭਾਜੀ, ਭਾਜੀ।
ਮੇਰਾ ਨਾਮ ਐਡਵੋਕੇਟ ਰਿਤੂਰਾਜ ਸਿੰਘ ਸੰਧੂ ਹੈ। ਅੱਜ NSA ਤੋਂ ਡਿਟੇਨ ਖਤਮ ਹੋਣ ਤੋਂ ਬਾਅਦ 7 ਬੰਦ ਅਕਿਊਜ਼ਡ ਪੇਸ਼ ਕੀਤੇ ਨੇ, ਜਿਨ੍ਹਾਂ ਚੋਂ ਬਸੰਤ ਸਿੰਘ ਜੀ, ਗੁਰਮੀਤ ਸਿੰਘ ਜੀ, ਦਲਜੀਤ ਕਲਸੀ ਜੀ, ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਣੇ ਸੀਗੇ। ਪੁਲਿਸ ਵੱਲੋਂ ਰਿਮਾਂਡ ਦੀ 7 ਦਿਨਾਂ ਦੀ ਡਿਮਾਂਡ ਕੀਤੀ ਗਈ ਸੀਗੀ, ਪਰ ਇਹਨਾਂ ਨੂੰ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਇਹਨਾਂ ਕੋਲ ਬਰਾਮਦ ਕਰਨਾ ਜਾਂ ਕਿਸ ਤਰੀਕੇ ਦੀ ਰਿਮਾਂਡ ਮੰਗ?
ਦੇਖੋ, ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ, ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ, ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੌਣ ਕੌਣ ਸ਼ਾਮਲ ਸੀਗਾ। ਹਾਂਜੀ, ਇਸ ਬੇਸ ਉੱਪਰ ਉਹਨਾਂ ਨੂੰ 4 ਦਿਨਾਂ ਪੁਲਿਸ ਰਿਮਾਂਡ ਦਿੱਤਾ ਗਿਆ ਜੀ।
ਜੀ, ਸਿਰਫ ਅਜਨਾਲੇ ਵਾਲੇ ਮਾਮਲੇ 'ਚ ਹੀ ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਮਾਮਲਾ?
ਨਹੀਂ, ਸਿਰਫ ਅਜਨਾਲੇ ਵਾਲਾ 39 ਨੰਬਰ FIR 'ਚ ਪੇਸ਼ ਕੀਤਾ ਗਿਆ ਜੀ।
ਠੀਕ ਹੈ।
ਲਓ ਯਾਰ ਮਾਈਕ।
ਹਾਂਜੀ
ਉਹ ਇੱਕ ਮਿੰਟ ਭਾਈ, ਇੱਕ ਮਿੰਟ, ਕੋਈ ਗੱਲ ਨਹੀਂ, ਆਰਾਮ ਆਰਾਮ ਨਾਲ ਕਰੋ।
ਹਾਂਜੀ ਸਰ।
ਇੱਕ ਮਿੰਟ, ਇੱਕ ਮਿੰਟ। ਇਹ ਆਪਣਾ ਜੀ ਸਰ, ਜਿਹੜਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਅੱਜ ਜਿਹੜੇ ਪਹਿਲਾਂ NSA ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ 7 ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ।
ਸਰ, ਕੀ ਨਾਮ ਹੈ ਜੀ ਇਹਨਾਂ ਸੱਤ ਬੰਦਿਆਂ ਦੇ, ਕੀ ਨਾਮ ਹੈ ਜੀ?
ਜੀ ਸਰ, ਕੀ ਕੀ ਪਲੀ ਕੀ ਪੇਸ਼ ਕੀਤੀ ਗਈ ਸਰ?
ਸਰ, ਇਹਨਾਂ ਤੋਂ ਪਹਿਲਾਂ, ਸਰ, ਪਹਿਲਾਂ ਕਿੱਥੇ, ਸਰ, ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲੈਂਦੇ ਨੇ?
ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ NSA ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਮਿਲਿਆ।
ਜੀ। ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਛ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਤੇ ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ NSA, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦਾ ਸਾਥੀ ਨੇ ਸਾਰੇ ਜੀ ਇਹ।
ਹਾਂਜੀ, ਬਿਲਕੁਲ। ਇਹ FIR ਦੇ ਵਿੱਚ
ਥਾਣੇ ਦਾ ਹਵਾ ਇਹਨਾਂ ਦੇ
ਸੱਤਾਂ ਦੇ ਨਾਮ ਬੋਲ ਦਿਓਗੇ ਸਰ?
39/23,
ਜਿਹੜੇ
ਥਾਣੇ ਦਾ।
ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹੀ ਉਹੀ।
ਬਿਲਕੁਲ, ਤਸਵੀਰਾਂ ਤੁਹਾਨੂੰ।